ਬੰਗਾ ਤੋਂ ਵਿਧਾਇਕ shiromani akali dal ਦੀ ਗੱਲ ਪਹਿਲਾਂ ਹੀ ਚੱਲ ਰਹੀ ਹੈ, ਤਿੰਨ ਵਿਧਾਇਕ ਝੋਲੀ ਪੈਂਦੇ ਨੇ, ਤਿੰਨਾਂ ਚੋਂ ਵੀ ਇੱਕ ਕਹਿੰਦੇ ਕਿ ਨਹੀਂ, ਹੁਣ ਪਾਰਟੀ 'ਚ ਰਿਹਾ ਤੇ ਮੇਰੇ ਹਲਕੇ ਦਾ ਵਿਕਾਸ ਹੋਣਾ ਨਹੀਂ। ਉਹ ਵਿਕਾਸ ਦਾ ਦਾਅਵਾ ਕਰਦੇ ਹੋਏ ਆਪ ਚੇਅਰਮੈਨੀ ਵੀ ਲੈ ਗਏ ਤੇ ਹੁਣ ਉਹਨਾਂ ਦੀ ਮੈਂਬਰਸ਼ਿਪ ਨੂੰ ਲੈ ਕੇ ਚੈਲੰਜ ਹੁੰਦਾ ਹਾਈ ਕੋਰਟ, ਫਿਰ ਉਹ ਸਪੀਕਰ ਨੂੰ ਜਾਂਦੀਆਂ ਨੇ ਹਦਾਇਤਾਂ। ਹੁਣ ਸਪੀਕਰ ਸਾਹਿਬ ਕਹਿੰਦੇ ਗਿਆਰਾਂ ਫਰਵਰੀ ਨੂੰ ਕੋਈ ਫੈਸਲਾ ਲੈ ਸਕਦੇ ਨੇ। ਕਿੰਨੀ ਕੁ ਸੰਭਾਵਨਾ ਹੈ ਜਦੋਂ ਇਸ ਤਰ੍ਹਾਂ ਕੋਈ ਦਲ ਬਦਲੀ ਕਰਦਾ ਹੈ, ਉਹ ਵੀ ਸੱਤਾ ਧਿਰ ਨਾਲ ਜਾਂਦਾ ਹੈ ਵਿਰੋਧੀ 'ਚ ਉੱਠ ਕੇ, ਤਾਂ ਉਹਨਾਂ ਦੀ ਕੁਰਸੀ ਕੀ ਜਾਂਦੀ ਰਹਿੰਦੀ ਹੈ ਜਾਂ ਬਣੇ ਰਹਿੰਦੇ ਆ ਆਪਣੀ ਕੁਰਸੀ ਦੇ ਉੱਤੇ? ਖਾਸ ਕਰਕੇ ਡਾਕਟਰ sukhwinder sukhi ਦੀ ਜਿਹੜੀ ਸਥਿਤੀ ਹੈ ਉਹ ਕਿਵੇਂ ਦੀ ਰਹਿਣ ਵਾਲੀ ਹੈ?
ਦੇਖੋ, ਇਸ ਦੇ ਇਸ ਮਸਲੇ ਦੇ ਵਿੱਚ ਪੂਰੀ ਤਰ੍ਹਾਂ ਦਾ ਪੂਰਾ ਜਿਹੜਾ ਹੈ ਅਸੀਂ ਕਹਿ ਦਈਏ ਵੀ ਜਿਹੜਾ ਕੰਟਰੋਲ ਹੈ ਉਹ ਸਪੀਕਰ ਵਿਧਾਨ ਸਭਾ ਦੇ ਹੱਥ 'ਚ ਹੈ। ਜੇ ਤੁਸੀਂ ਪਿਛਲਾ ਰਿਕਾਰਡ ਦੇਖੋ ਤਾਂ ਰਿਕਾਰਡ ਦੇ ਮੁਤਾਬਕ ਕਿੰਨੇ ਕੁ ਮੈਂਬਰਾਂ ਦੀ ਜਿਹੜੀ ਹੈ ਐਮ ਐਲ ਏ ਦੀ ਮੈਂਬਰੀ ਖੁੱਸੀ ਹੈ, ਉਹ ਸਾਡੇ ਸਾਹਮਣੇ ਹੈ। ਰੋਪੜ ਤੋਂ ਜਿਹੜੇ ਉਹ ਐਮ ਐਲ ਏ ਸੀ aam aadmi party ਦੇ ਸੰਦੋਆ, ਉਹ ਕਾਂਗਰਸ 'ਚ ਸ਼ਾਮਲ ਹੋ ਗਏ ਸੀ। ਅਮਰਜੀਤ ਨਾਜਰ ਸਿੰਘ ਮਾਨਸਾਹੀਆ ਜਿਹੜੇ ਹੈ ਮਾਨਸਾ ਤੋਂ ਐਮ ਐਲ ਏ ਸੀ, ਉਹ ਸ਼ਾਮਲ ਹੋ ਗਏ ਸੀ। ਉਹਨਾਂ ਦੀ ਤਾਂ ਮੈਂਬਰਸ਼ਿਪ ਨੂੰ ਰਾਣਾ ਕੇ ਪੀ ਜੀ ਨੇ ਕੁਛ ਰੱਦ ਕੀਤਾ ਨਹੀਂ ਸੀ, ਕੁਛ ਨਹੀਂ ਹੋਇਆ। ਇਹਦੇ ਨਾਲ ਹੀ ਤੁਸੀਂ ਇਹ ਦੇਖੋ ਵੀ ਸੁਖਪਾਲ ਸਿੰਘ ਖਹਿਰਾ ਨੇ ਤਾਂ ਵੱਖਰੀ ਪਾਰਟੀ ਬਣਾ ਕੇ ਮੈਂਬਰ ਪਾਰਲੀਮੈਂਟ ਦੀ ਚੋਣ ਲੜ ਲਈ ਸੀ ਨਵੀਂ ਪਾਰਟੀ ਤੋਂ। ਤੇ ਤੁਸੀਂ ਉਸ ਵੇਲੇ ਦਾ ਦੌਰ ਦੇਖੋ ਵੀ ਜਦੋਂ aam aadmi party ਨੇ ਬਹੁਤ ਅਪੀਲਾਂ ਕੀਤੀਆਂ ਸੀ ਉਸ ਵੇਲੇ ਦੇ ਸਪੀਕਰ ਨੂੰ ਵੀ ਇਹਨਾਂ ਦੀ ਮੈਂਬਰਸ਼ਿਪ ਜਿਹੜੀ ਹੈ ਰੱਦ ਕੀਤੀ ਜਾਵੇ। ਈਵਨ ਕਿ ਤੁਸੀਂ ਇਹ ਦੇਖੋ ਵੀ ਵਿਧਾਨ ਸਭਾ ਦੇ ਵਿੱਚ ਉਹਨਾਂ ਦੀਆਂ ਸੀਟਾਂ ਵੀ ਵੱਖਰੀਆਂ ਕਰ ਦਿੱਤੀਆਂ ਗਈਆਂ ਸੀ। ਸੁਖਪਾਲ ਸਿੰਘ ਖਹਿਰਾ ਸੀਗੇ ਜਾਂ ਉਹਨਾਂ ਦੇ ਜਿੰਨੇ ਵੀ ਸਾਥੀ ਸੀ, ਪੰਜ ਸੱਤ ਜਿਹੜੇ ਸੀਗੇ, ਉਹਨਾਂ ਦੀਆਂ ਵੱਖਰੀਆਂ ਕਰ ਦਿੱਤੀਆਂ ਗਈਆਂ ਸੀ। ਤਾਂ ਜਿੱਥੋਂ ਤੱਕ ਅਸੀਂ ਇਹ ਕਹਿ ਲਈਏ ਵੀ ਕੋਰਟ ਨੇ ਜ਼ਰੂਰ ਇਹ ਕਿਹਾ ਹੈਗਾ ਵੀ ਸਪੀਕਰ ਸਾਹਿਬ ਇਹਦੇ ਤੇ ਜਲਦੀ ਤੋਂ ਜਲਦੀ ਫੈਸਲਾ ਲੈ ਲੈਣ, ਪਰ ਮੈਨੂੰ ਲੱਗਦਾ ਵੀ ਸਪੀਕਰ ਕੋਲ ਪਾਵਰਾਂ ਜਿਹੜੀਆਂ ਨੇ ਉਹ ਅਥਾਹ ਨੇਗੀਆਂ ਸਾਡੇ, ਕਿਉਂਕਿ ਜਿਵੇਂ ਜਿਹੜੇ ਸਾਡੇ ਚਾਰ ਜਿਹੜੇ ਆ ਮੇਨ ਪਿੱਲਰ ਨੇ ਜਿਹੜੇ, ਜਿਨ੍ਹਾਂ ਦੇ ਵਿੱਚ ਲੈਜਿਸਲੇਸ਼ਨ ਆ ਜਾਂਦੀ ਹੈ, ਐਗਜ਼ੈਕਟਿਵ ਆ ਜਾਂਦੀ ਹੈਗੀ, ਤਾਂ ਜਿਹੜੀ ਲੈਜਿਸਲੇਸ਼ਨ ਹੈ ਜਿਹਦੇ 'ਚ ਵਿਧਾਨ ਪਾਲਿਕਾ ਹੈਗੀ ਹੈ ਉਹ ਸਭ ਤੋਂ ਉੱਪਰ ਹੈ। ਤਾਂ ਲੈਜਿਸਲੇਸ਼ਨ ਨੂੰ ਪਾਵਰਾਂ ਜ਼ਿਆਦਾ ਨੇ ਤੇ ਕੋਰਟ ਕਿਸੇ ਸਪੀਕਰ ਨੂੰ ਫੋਰਸ ਕਰ ਹੀ ਨਹੀਂ ਸਕਦੀ ਵੀ ਤੁਸੀਂ ਇਹਦੇ ਤੇ ਟਾਈਮ ਬਾਉਂਡ ਫੈਸਲਾ ਲਓ, ਇਹ 'ਚ ਦਸ ਦਿਨਾਂ 'ਚ ਲਓ, ਮਹੀਨੇ 'ਚ ਲਓ, ਦੋ ਮਹੀਨੇ 'ਚ ਲਓ। ਉਹਨਾਂ ਨੇ ਕਹਿਤਾ ਜਲਦੀ ਫੈਸਲਾ ਲਓ। ਜਲਦੀ ਕਦੋਂ ਲੈਣਾ, ਦੋ ਸਾਲ 'ਚ ਲੈਣਾ, ਢਾਈ ਸਾਲ 'ਚ ਲੈਣਾ, ਡੇਢ ਸਾਲ 'ਚ ਲੈਣਾ, ਇਹ ਸਪੀਕਰ ਦੀ ਮਰਜ਼ੀ ਹੈ। ਜੇ ਤਾਂ ਅਸੀਂ ਪਿਛੋਕੜ ਦੇਖਿਆ ਜਾਵੇ, ਜਿਵੇਂ ਮੈਂ ਤੁਹਾਨੂੰ ਦੋ ਤਿੰਨ ਉਦਾਹਰਨਾਂ ਦਿੱਤੀਆਂ ਜਿਹੜੀਆਂ ਠੋਸ ਉਦਾਹਰਨਾਂ ਨੇਗੀਆਂ, ਉਹਦੇ ਮੁਤਾਬਕ ਤਾਂ ਮੈਨੂੰ ਲੱਗਦਾ ਹੈ ਕੁਝ ਨਹੀਂ ਹੋਣਾ। ਹਾਂ, ਜੇ ਸਪੀਕਰ ਸਾਹਿਬ ਚਾਹਣ ਤਾਂ ਭਾਵੇਂ ਕੱਲ੍ਹ ਨੂੰ ਜਿਹੜੀ ਹੈ ਉਹ ਮੈਂਬਰਸ਼ਿਪ ਰੱਦ ਕਰ ਸਕਦੇ ਹੈ, ਉਹਨਾਂ ਦਾ ਅਸਤੀਫਾ ਮਨਜ਼ੂਰ ਕਰਕੇ ਚੋਣ ਕਮਿਸ਼ਨ ਨੂੰ ਅਨਸੀਟ ਕਰ ਸਕਦੇ ਹੈ ਬੰਗਾ ਹਲਕੇ ਨੂੰ, ਬੰਗਾ ਦੀ ਦੁਬਾਰੇ ਇਲੈਕਸ਼ਨ ਜਿਹੜੀ ਆ ਉਹ ਹੋ ਸਕਦੀ ਹੈ। ਇਹ ਸਾਰਾ ਕੁਝ ਸਪੀਕਰ ਦੇ ਹੱਥ ਵੱਸ ਹੈ, ਪਰ ਸਪੀਕਰ ਨੂੰ ਮੇਰੇ ਖਿਆਲ ਹੈ ਵੀ ਟਾਈਮ ਬਾਉਂਡ ਨਹੀਂ ਕੀਤਾ ਜਾ ਸਕਦਾ। ਤੇ ਜੋ ਜੇ ਅਸੀਂ ਪਿਛੋਕੜ ਦਾ ਜਿਹੜਾ ਐਨਾਲਿਸਿਸ ਕਰੀਏ, ਜਿਵੇਂ ਤੈਨੂੰ ਮੈਂ ਦੱਸਿਆ, ਉਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਉਹ ਹੁੰਦੀਆਂ ਰਹਿੰਦੀਆਂ ਰਹੀਆਂ ਨੇਗੀਆਂ, ਪਰ ਕੋਈ ਜਿਹੜਾ ਸਪੀਕਰ ਆਪਦੀ ਮਰਜ਼ੀ ਹੀ ਕਰਦੇ ਨੇਗੇ, ਜਾਂ ਉਹਨੂੰ ਕਹਿ ਦਿਓ ਜੋ ਜਾਂ ਉਹਨਾਂ ਨੂੰ ਜਿਹੜੀਆਂ ਪਾਵਰਾਂ ਮਿਲੀਆਂ ਉਹਦੀ ਵਰਤੋਂ ਕਰਦੇ ਨੇ, ਆਪਦੇ ਢੰਗ ਨਾਲ ਕਰਦੇ ਨੇ। ਜੀ।